ਧੰਨ Baba Shri Chand Ji. ਜਦੋਂ ਦੁਨੀਆ ਬਣੀ, ਉਦੋਂ ਕੁਦਰਤ ਨੂੰ ਪਰਮਾਤਮਾ ਰੂਪ ਵਿੱਚ ਪੂਜਦੇ ਸਨ। ਹੌਲੀ ਹੌਲੀ ਸਮਾਂ ਬੀਤਿਆ, ਫਿਰ ਮੂਰਤੀਆਂ ਬਣਾ ਕੇ ਪਰਮਾਤਮਾ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ ਇਨਸਾਨ ਨੇ, ਕਿਉਂਕਿ ਇਨਸਾਨ ਨੂੰ ਪਤਾ ਲੱਗ ਗਿਆ ਸੀ ਕਿ ਇਨਸਾਨ ਨਹੀਂ ਸੁਣਦੇ, ਮੂਰਤੀਆਂ ਸੁਣ ਲੈਂਦੀਆਂ ਹਨ। ਇਨਸਾਨ ਨਿਰਜੀਵ ਹੋ ਚੁੱਕੇ ਹਨ, ਪਰ ਮੂਰਤੀ ਦੇ ਵਿੱਚ ਜੀਵ ਹੈ। ਮੂਰਤੀ ਜੀਵਤ ਆਤਮਾ ਦੇ ਰੂਪ ਵਿੱਚ ਇਨਸਾਨ ਉਸ ਦੀ ਪੂਜਾ ਕਰਦਾ ਹੈ। ਇਨਸਾਨ ਨਾਲੋਂ ਪਹਿਲਾਂ ਮੂਰਤੀ ਸੁਣ ਲੈਂਦੀ ਹੈ। ਮੂਰਤੀ ਦੇ ਪੈਰ ਵਿੱਚ ਜੇਕਰ ਕੋਈ ਦਰਖਤ ਉੱਗੇ ਤਾਂ ਉਹ ਵੱਡਾ ਹੋ ਸਕਦਾ ਹੈ, ਪਰ ਇਨਸਾਨ ਦੇ ਅੰਦਰ ਕੋਈ ਵੀ ਉੱਗ ਨਹੀਂ ਸਕਦਾ, ਕਿਉਂਕਿ ਇਨਸਾਨ ਆਪਣੇ ਆਪ ਨੂੰ ਜੀਵ ਕਹਿਣ ਦੀ ਗੱਲ ਕਰਦਾ ਹੈ, ਪਰ ਅਸਲ ਵਿੱਚ ਉਹ ਨਿਰਜੀਵ ਹੋ ਚੁੱਕਾ ਹੈ ਅਤੇ ਮੂਰਤੀ ਜੀਵ। ਜਿਸ ਉੱਤੇ ਇਨਸਾਨ ਨੂੰ ਇਨਸਾਨਾਂ ਨਾਲੋਂ ਜ਼ਿਆਦਾ ਭਰੋਸਾ ਹੈ, ਜੋ ਇਨਸਾਨਾਂ ਦੀ ਸੁਣਦੀ ਹੈ, ਪਰ ਇਨਸਾਨ ਨਹੀਂ ਸੁਣਦਾ। ਧੰਨ Baba Shri Chand Ji ਮਹਾਰਾਜ। ਧੰਨ Baba Shri Chand Ji. ਧਰਮ ਕੀ ਹੈ, ਇਨਸਾਨਾਂ ਨੇ ਦੱਸਿਆ। ਸੱਚ ਕੀ ਹੈ, ਇਨਸਾਨਾਂ ਨੇ ਦੱਸਿਆ। ਪਰਮਾਤਮਾ ਕੀ ਹੈ, ਇਨਸਾਨਾਂ ਨੇ ਦੱਸਿਆ। ਪਰ ਕਿਸੇ ਨੇ ਇਹ ਨਹੀਂ ਦੱਸਿਆ ਕਿ ਜਾਨਵਰ ਵੀ ਗਿਆਨੀ ਹੋ ਸਕਦੇ ਹਨ। ਉਹ ਵੀ ਪਰਮਾਤਮਾ ਨਾਲ ਗੱਲਾਂ ਕਰ ਸਕਦੇ ਹੋਣਗੇ, ਜਿਵੇਂ ਇਨਸਾਨ ਪਰਮਾਤਮਾ ਨਾਲ ਗੱਲਾਂ ਕਰਨ ਦੀ ਗੱਲ ਕਰਦਾ ਹੈ।
ਧੰਨ Baba Shri Chand Ji ਮਹਾਰਾਜ।